ਤਿਉਹ 3 ਅਕਤੂਬਰ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਜਿਹੜਾ ਹੈਗਾ ਕਿ ਉਹ ਗੁੰਮ ਹੋ ਗਿਆ ਹੈ ਜਿਹਦਾ ਕੀ ਨਾਮ ਸੁਖਜਿੰਦਰ ਸਿੰਘ ਹੈ ਇਹ ਮੁੱਲੇਪੁਰ ਥਾਣੇ ਦੇ ਵਿੱਚ ਜਿਹੜਾ ਪਿੰਡ ਚਨਾਰਥਲ ਕਲਾ ਉਧਰ ਦੀ ਇਨਫੋਰਮੇਸ਼ਨ ਸੀਗੀ ਤੇ ਜਦੋਂ 30 ਤਾਰਿਕ ਨੂੰ ਸਾਨੂੰ ਗੁੰਮਸ਼ਦਗੀ ਦੀ ਇਨਫੋਰਮੇਸ਼ਨ ਆਈ ਉਹ ਇਨਫੋਰਮੇਸ਼ਨ ਇਹਦੇ بیٹے ਨੇ ਹੀ ਦਿੱਤੀ ਸੀ ਜਿਹਦਾ ਕੀ ਨਾਮ ਰਵਿੰਦਰ ਸਿੰਘ ਹੈ ਉਸ ਤੋਂ ਬਾਅਦ ਸਾਡੀ ਟੀਮ ਨੇ ਪਾਲ ਕਰਨਾ ਸ਼ੁਰੂ ਕਰ ਦਿੱਤੀ ਅਸੀਂ ਇਸ਼ਤਿਹਾਰ ਸ਼ੋਰੇ ਕੋਗਾ ਜਾਰੀ ਕੀਤਾ ਨਿਊਜ਼ ਦੇ ਨਿਊਜ਼ਪੇਪਰਜ਼ ਦੇ ਰਾਹੀਂ ਸੋਸ਼ਲ ਮੀਡੀਆ ਦੇ ਰਾਹੀਂ ਕੰਟਰੋਲ ਰੂਮ ਦੇ ਰਾਹੀਂ ਪੂਰੀ ਪ੍ਰੋਪਰ ਜਿਹੜੀ ਹੈਗੇ ਕਵੈਸਟੀ ਕਰਾਈ ਸੀਗੀ ਫਿਰ ਉਸ ਤੋਂ ਬਾਅਦ 2 ਤਾਰੀਖ ਨੂੰ ਸਾਨੂੰ ਜਿਹੜੀ ਹੈਗੀ ਹੈ ਸਮਾਣਾ ਤੋਂ ਇਹਦੀ ਜਿਹੜੀ ਹੈਗੇ ਡੈੱਡ ਬੋਡੀ ਇੱਕ ਇਨਫੋਰਮੇਸ਼ਨ ਆਈ ਕਿ ਡੈੱਡ ਬੋਡੀ ਮਿਲੀ ਹੈ ਜੋ ਇਹਦੇ ਨਾਲ ਮਿਲਦੀ ਜੁਲਦੀ ਹੈ ਬਾਅਦ ਚ ਇਹਦਾ ਜਿਹੜਾ ਪਰਿਵਾਰ ਵਾਲਿਆਂ ਤੋਂ ਇਹਦੀ ਜਿਹੜੀ ਡਾਟਰ ਹੈ ਜਿਸ ਵਿੱਚ ਇਨਵੋਲਡ ਸੀ ਕਿ ਉਹਦੇ ਵਿੱਚ ਇਹ ਕਿਦਾ ਆਪ ਦਾ ਮੁੰਡਾ ਸੀਗਾ ਰਵਿੰਦਰ ਸਿੰਘ ਉਦੇ ਨਾਲ ਇੱਕ ਹੋਰ ਵਿਅਕਤੀ ਸੀ ਰਵਿੰਦਰਪਾਲ ਤੇ ਇੱਕ ਹੋਰ ਉਦਾਨਾ ਮਿੱਤਰ ਸੀਗਾ ਮਨੀ ਤਿੰਨੋਂ ਦੀ ਫਿਲਹਾਲ ਹਲੇ ਤੱਕ ਤਿੰਨੋਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਹਨਾਂ ਦੀ ਹਜੇ ਆਪਾਂ 3 ਦਿਨ ਦੀ ਰਿਮਾਂਡ ਲਈਤੀ ਹੋਈ ਹੈ ਔਰ ਇਹਦੀ ਪੁੱਛ ਕੇ ਜਾ ਰਹੀ ਹੈ ਹੁਣ ਤੱਕ ਜਿਹੜੀ ਬਰਾਮਦਗੀ ਹੋਈ ਹੈ ਉਹ ਇੱਕ ਦਾਹ ਲੋਹੇ ਦਾ ਦਾਹ ਬਰਾਮਦ ਹੋਇਆ ਤੇ ਇੱਕ ਚਾਕੂ ਬਰਾਮਦ ਹੋਇਆ ਕੀ ਮਾਰਨ ਦੀ ਕਾਰਨ ਲੱਗੀ ਵਜ੍ਹਾ ਰੰਜਿਸ਼ ਇਹ ਸੀਗੀ ਕਿ ਜਿਹੜਾ ਇਹਦਾ ਮੁੰਡਾ ਸੀ ਉਹਦੀ ਪਿਓ ਦੇ ਨਾਲ ਬਣਦੀ ਨਹੀਂ ਸੀਗੀ ਆਪਸ ਵਿੱਚ ਘਰ ਦੇ ਵਿੱਚ ਕਾਫੀ ਕਲੇਸ਼ ਰਹਿੰਦਾ ਸੀ ਤੇ ਮੁੰਡੇ ਨੂੰ ਇਹ ਲੱਗਦਾ ਸੀ ਕਿ ਜਿਹੜਾ ਉਹਦਾ ਪਿਓ ਹੈ ਉਹ ਉਹਦੀ ਘਰਵਾਲੀ ਦੇ ਨਾਲ ਉਹਨਾਂ ਦੀ ਆਪਸ ਜਿਹੜੀ ਹੈਗੀ ਕੋਈ ਨਾ ਕੋਈ ਅਟੈਚਮੈਂਟ ਰਿਲੇਸ਼ਨਸ਼ਿਪ ਹੈ ਰਿਲੇਸ਼ਨਸ਼ਿਪ ਹੈ ਜਿਸ ਕਰਕੇ ਇਹਨਾਂ ਦੀ ਆਪਸ ਵਿੱਚ ਬਹੁਤ ਜ਼ਿਆਦਾ ਤੂਤੂ ਮੇਮੇ ਤੇ ਲੜਾਈ ਹੁੰਦੀ ਸੀ ਤੇ ਜਦੋਂ ਅ ਅ ਗੱਲ ਹੈ ਜਦੋਂ 27 ਤਾਰੀਖ ਨੂੰ ਸ਼ਾਮ 5:30 ਵਜੇ ਜਦ ਇਹ ਗੁਰਦਾਰਾ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਕਰੇ ਆਇਆ ਤੇ ਘਰ ਦੇ ਵਿੱਚ ਉਸ ਵਕਤ ਜਿਹੜਾ ਹੈਗਾ ਇਹ ਰਵਿੰਦਰ ਤੇ ਰਵਿੰਦਰਪਾਲ ਇਹਦਾ ਇੱਕ ਹੋਰ ਸਾਥੀ ਸੀ ਮੌਜੂਦ ਸੀਗੀ ਇਹਨਾਂ ਨੇ ਦਹਾ ਨਾਲ ਇਹਨਾਂ ਤੇ ਵਾਰ ਕੀਤਾ ਤੇ ਮੌਕੇ ਤੇ ਇਹਦੀ ਦਾ ਕਤਲ ਕਰ ਦਿੱਤਾ ਉਸ ਤੋਂ ਬਾਅਦ ਰਵਿੰਦਰ ਰਵਿੰਦਰਪਾਲ ਤੇ ਮਨੀ ਇੰਨਾ ਨਹੀਂ ਲੈ ਜਾ ਕੇ ਇਹਨੂੰ ਚਨਾਰ ਚਨਾਰਤਲ ਕਲਾ ਜਿਹੜੀ ਉੱਥੇ ਨਹਿਰ ਹੈਗੀ ਹੈ ਨਹਿਰ ਚ ਜਾ ਕੇ ਸੁੱਟ ਦਿੱਤਾ ਤੇ ਦੇਖਣ ਵਾਲੀ ਕਹਿੰਦੇ ਕਿ ਇਹਦੇ ਮੁੰਡੇ ਨੇ ਫਿਰ ਗੁਮਸ਼ੁਦਗੀ ਰਿਪੋਰਟ ਕਰਾਈ ਜਿੱਤੇ ਸਾਡੀ ਟੀਮ ਨੇ ਪਾਲ ਕਰਨਾ ਸ਼ੁਰੂ ਕਰ ਦਿੱਤਾ ਇਹਨਾਂ ਦੇ ਕੋਈ ਕਾਰਨ ਪਰ ਰਹਿ ਗਏ ਜਿਹੜਾ ਇਹਦੇ ਵਿੱਚੋਂ ਜਿਹੜਾ ਕਿ ਮਨੀ ਹੈ ਉਹਦੇ ਖਿਲਾਫ ਐਨਡੀਪੀਐਸ ਦੇ ਪਰਚੇ ਦਰਜਾ ਉਹ ਨਸ਼ਾ ਨਸ਼ਾ ਵੇਚਣ ਦਾ ਤੇ ਨਸ਼ਾ ਪੀਣ ਦਾ ਆਦੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਇਹ ਰਵਿੰਦਰ ਸਿੰਘ ਹੈ ਇਹਦੇ ਤੇ ਵੀ ਜਿਹੜੇ ਹੈਗੇ ਲੜਾਈ ਜਗੜੇ ਦੇ ਪਰਚੇ ਦਰਜ ਤੇ ਪਤਾ ਕਿ ਫਿਲਹਾਲ ਇਹ ਗਤਲੇ ਦੀ ਉਲਟ ਸਭ ਤੋਂ ਪਹਿਲੇ ਤੋਂ ਜਿਹੜਾ ਸਭ ਤੋਂ ਪਹਿਲੇ ਇਹਦੀ ਡੈੱਡ ਬੋਡੀ ਸਾਨੂੰ ਮਿਲੀ ਮੌਕੇ ਤੋਂ ਉਸ ਤੋਂ ਬਾਅਦ ਜਿਹੜੀ ਇਹਦੀ ਡਾਟਰ ਹੈ ਜਿਹੜੀ ਇਸ ਕੇਸ ਦੀ ਮੁਦਈ ਹੈ ਜਸਵਿੰਦਰ ਕੌਰ ਉਸਨੇ ਸ਼ੱਕ ਜ਼ਾਹਿਰ ਕੀਤਾ ਕਿ ਉਸਨੇ ਸ਼ੱਕ ਜ਼ਾਹਿਰ ਕੀਤਾ ਕਿ ਮੁੰਡਾ ਇਹਦੇ ਵਿੱਚ ਕਿਤਨਾ ਕਿਤੇ ਇਨਵੋਲਡ ਹੈ ਕਿਉਂਕਿ ਉਸ ਨੂੰ ਫੈਮਿਲੀ ਹਿਸਟਰੀ ਦਾ ਪਤਾ ਸੀਗਾ ਫਿਰ ਸਾਡੀ ਟੀਮ ਨੇ ਉਹਨੂੰ ਡਿਟੇਨ ਕੀਤਾ ਸ਼ਕਤੀ ਨਾਲ ਪੁੱਛਿਆ ਤੇ ਫਿਰ ਸਾਰੀ ਗੱਲ ਸਾਹਮਣੇ ਆਈ ਟੈਕਨੀਕਲੀ ਤੇ ਫੋਰੈਂਸਿਕਲੀ ਵੀ ਸਾਰਾ ਜਿਹੜਾ ਹੈਗਾ ਸਾਰੇ ਕ੍ਰਾਈਮ ਸੀਨ ਨੂੰ ਇਨਵੈਸਟੀਗੇਟ ਕੀਤਾ ਕੇਸ ਦੇ ਹਾਲਾਤ ਇਨਵੈਸਟੀਗੇਟ ਕੀਤੇ ਜਿੱਤੋਂ ਇਹ ਗੱਲ ਕਲੀਅਰ ਹੋ ਗਈ ਕਿ ਇਹਦੇ ਚ ਤਿੰਨ ਪਾਕ ਸਾਡੀ ਟੀਮ ਇਨਵੈਸਟੀਗੇਟ ਕਰ ਰਹੀ ਹੈ ਇਸ ਤਰ੍ਹਾਂ ਜਿਹਨੂੰ ਪੈਸੇ ਜਿਹੜਾ ਇਹ આરોપી ਰਵਿੰਦਰ ਸਿੰਘ ਇਹ ਵੀ ਨਸ਼ਾ ਪਤਾ ਕਰਦਾ ਸੀ ਜੀ ਇਹ ਵੀ ਨਸ਼ਾ ਪਤਾ ਕਰਦਾ ਸੀ ਜੀ ਜਿਹਦੇ ਨਾਲ ਦੇ ਸਾਥੀ ਵੀ ਪੈਸੇ ਨਹੀਂ ਹਜੇ ਤੱਕ ਹਜੇ ਤੱਕ ਕੋਈ ਪੈਸੇ ਦੇ ਲੈਣ ਦੇਣ ਦੀ ਗੱਲ ਸਾਹਮਣੇ ਨਹੀਂ ਹੈ ਬਾਕੀ ਸਾਡੀ ਪੁਲਿਸ ਨੇ ਇਹਨਾਂ ਦੀ ਰਿਮਾਂਡ ਲਿੱਤੀ ਹੋਈ ਹੈ ਇਨਵੈਸਟੀਗੇਸ਼ਨ ਜਾਰੀ ਹੈ ਕਿਉਂਕਿ ਆਪਸ ਚ ਫਰੈਂਡ ਸੀਗੇ ਮਿੱਤਰ ਸੀਗੇ ਜਿਸ ਕਰਕੇ ਇਹਨਾਂ ਨੇ ਸਾਰੀ ਵਾਰਦਾਤ ਨੂੰ ਜਾਂਦਾ ਸਰ ਐਸਾ ਨਹੀਂ ਆ ਵੀ ਬਾਪ ਨੂੰ ਬੇਟੇ ਦੇ ਸ਼ੱਕ ਦੇ ਦਰਕਰ ਮਾਰਿਆ ਜੀ ਜੀ ਬੀਸਿਕਲੀ ਜਿਹੜਾ ਬੇਟਾ ਸੀਗਾ ਉਹਨੂੰ ਸ਼ੱਕ ਸੀਗਾ ਕਿ ਉਹਦਾ ਜਿਹੜਾ ਫਾਦਰ ਹੈ ਤੇ ਉਹਦੀ ਜਿਹੜੀ ਆ ਆਪਸ ਚ ਰਿਲੇਸ਼ਨਸ਼ਿਪ ਹੈ ਤੇ ਉਸਤੇ ਉਹ ਮਾੜੀ ਨਜ਼ਰ ਰੱਖਦਾ ਹੈ ਕਦੇ ਕਦੇ ਇਸ ਚੀਜ਼ ਦੀ ਸ਼ਿਕਾਇਤ ਇਨਫੈਕਟ ਕਦੇ ਕਦੇ ਇਸ ਚੀਜ਼ ਦੀ ਸ਼ਿਕਾਇਤ ਵੀ ਦੀ ਜਿਹੜੀ ਵਾਈਫ ਹੈ ਉਹ ਉਸਨੇ ਆਪਣੇ ਹਸਬੰਡ ਨੂੰ ਕਿਤਰਾ ਸੀਗਾ ਮੁੰਡੇ ਨੂੰ ਕਿਤਾ ਸੀਗਾ ਕਿ ਤੁਹਾਡੇ ਫਾਦਰ ਸਾਹਿਬ ਮੇਰੇ ਤੇ ਇਸ ਤਰੀਕੇ ਦੀ ਮਾੜੀ ਨਿਗਾਹ ਰੱਖਦੇ ਆ ਤੇ ਇਹਨਾਂ ਦੀ ਆਪਸ ਚ ਘਰ ਦੇ ਵਿੱਚ ਕਾਫੀ ਕਲੇਸ਼ ਤੇ ਤੁਤੂ ਮੇਮ ਰਹਿੰਦੀ ਸੀ ਜਿਸ ਕਰਕੇ ਉਸਨੇ ਸਾਰੀ ਅਫੀਸਰ ਜੀ ਸਾਹਿਬ ਜੀ ਹਾਂ ਜੀ ਰਿਮਾਂਡ ਕਿਹ ਡੇਟ ਰਿਮਾਂਡ ਜੀ ਹੁਣ 3 ਦਿਨ ਦਾ ਰਿਮਾਂਡ ਹੋ ਰਿਹਾ ਹੈ ਸਾਡੇ ਤੇ ਫਿਰ ਜੋ ਵੀ ਇਨਵੈਸਟੀਗੇਸ਼ਨ 90 ਤੱਕ ਸਾਹਮਣੇ ਆਉਣਗੇ ਉਹ ਆਪਜੀ ਨਾਲ ਅਸੀਂ ਵਟੇ-ਵਟੇ ਸਾਜਾ ਕਰਾਂਗੇ